ਗੁਰੂ ਨਾਨਕ ਜੀ ਹੁਣ ਆਪਣਾ ਬਹੁਤਾ ਸਮਾਂ ਰੱਬ ਦੀ ਬੰਦਗੀ ਵਿੱਚ ਬਿਤਾਉਣ ਲੱਗੇ। ਉਹ ਬਹੁਤ ਸਮੇਂ ਤੱਕ ਧਿਆਨ ਦੇ ਵਿੱਚ ਰਹਿੰਦੇ, ਕਿਸੇ ਨਾਲ ਬੋਲਦੇ ਨਹੀਂ ਸੀ, ਕਿਸੇ ਨਾਲ ਹੱਸਦੇ ਨਹੀਂ ਸੀ ਤੇ ਕਈ ਕਈ ਦਿਨ ਭੋਜਨ ਵੀ ਨਹੀਂ ਕਰਦੇ ਸੀ। ਘਰਦਿਆਂ ਨੂੰ ਚਿੰਤਾ ਹੋਣ ਲੱਗੀ ਕਿ ਕੋਈ ਰੋਗ ਤੇ ਨਹੀਂ ਲੱਗ ਗਿਆ। ਪਿਤਾ ਕਾਲੂ ਨੇ ਵੈਦ ਨੂੰ ਬੁਲਾਇਆ। ਵੈਦ ਜੀ ਨਾਨਕ ਦੇ ਕੋਲ ਆ ਕੇ ਬੈਠ ਗਏ ਤੇ ਪਿਆਰ ਨਾਲ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਦੀ ਨਬਜ਼ ਦੇਖਣ ਲੱਗੇ। ਪਰ ਨਾਨਕ ਜੀ ਨੇ ਬਾਂਹ ਪਿੱਛੇ ਖਿੱਚ ਲਈ ਤੇ ਮੁਸਕਰਾ ਕੇ ਕਹਿਣ ਲੱਗੇ, "ਵੈਦ ਜੀ, ਤੁਸੀਂ ਕੀ ਦੇਖ ਰਹੇ ਹੋ? ਮੈਂ ਬਸ ਸਵਸਥ ਹਾਂ। ਜੋ ਬਿਮਾਰੀ ਤੁਸੀਂ ਲੱਭ ਰਹੇ ਹੋ ਮੇਰੇ ਸਰੀਰ ਦੇ ਵਿੱਚ, ਉਸ ਦਾ ਤੁਸੀਂ ਇਲਾਜ ਨਹੀਂ ਕਰ ਸਕਦੇ। ਇਹ ਤੁਹਾਡੇ ਗਿਆਨ ਤੋਂ ਬਹੁਤ ਦੂਰ ਹੈ।" ਵੈਦ ਨੇ ਹੈਰਾਨ ਹੋ ਕੇ ਨਾਨਕ ਜੀ ਨੂੰ ਪੁੱਛਿਆ, "ਐਸਾ ਕੋਈ ਰੋਗ ਮੇਰੀ ਗਿਆਨ ਤੋਂ ਪਰੇ ਨਹੀਂ ਹੈ। ਮੈਂ ਬਹੁਤ ਜਣਿਆਂ ਨੂੰ ਠੀਕ ਕੀਤਾ ਹੈ।" ਗੁਰੂ ਜੀ ਫਿਰ ਕਹਿਣ ਲੱਗੇ, "ਹੋ ਸਕਦਾ ਹੈ ਤੁਸੀਂ ਬਹੁਤਿਆਂ ਦਾ ਇਲਾਜ ਕੀਤਾ ਹੋਵੇ, ਬਹੁਤ ਬਿਮਾਰੀਆਂ ਦੀ ਤੁਹਾਡੇ ਕੋਲ ਦਵਾਈ ਵੀ ਹੋਵੇ, ਲੇਕਿਨ ਇੱਥੇ ਲੋਕਾਂ ਦੇ ਗੁਨਾਹ ਦੀ ਗੱਲ ਹੈ ਜੋ ਲੋਕ ਕਰਦੇ ਹਨ।" ਇਹ ਸੁਣ ਕੇ ਵੈਦ ਬੋਲਿਆ, "ਮੈਂ ਇਸ ਬਾਰੇ ਕਿਉਂ ਸੋਚਾਂ? ਇਹ ਤੇ ਸਭ ਦੀ ਆਪਣੀ ਕਿਸਮਤ ਹੈ, ਜਿਵੇਂ ਜਿਸ ਦੀ ਕਿਸਮਤ ਉਵੇਂ ਉਹ ਜਿਉਂਦਾ।" ਫਿਰ ਗੁਰੂ ਜੀ ਖੜ੍ਹੇ ਹੋ ਗਏ। ਤਦ ਗੁਰੂ ਜੀ ਨੇ ਵੈਦ ਨੂੰ ਸਮਝਾਉਣ ਲਈ ਸ਼ਬਦ ਉਚਾਰਿਆ, ਮਲਾਰ ਮਹੱਲਾ ਪਹਿਲਾ। ਦੁੱਖ ਵਿਛੋੜਾ ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵੈਰ ਜਮਦੂਤ। ਇੱਕ ਦੁੱਖ ਰੋਗ ਲਗੇ ਤਨ ਧਾਰੇ, ਵੈਦ ਨ ਬੋਲੇ ਦਾਰੂ ਲਾਏ। ਵੈਦ ਨ ਬੋਲੇ ਦਾਰੂ ਲਾਏ, ਦਰਦ ਹੋਵੇ ਦੁੱਖ ਰਹੇ ਸਰੀਰ, ਐਸਾ ਦਾਰੂ ਲਗੇ ਨ ਬੀਰ। ਰਹਾਉ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠੇ ਖਲੋਏ ਰੋਗ। ਮਨ ਅੰਧੇ ਕਿਉ ਮਿਲੇ ਸਜਾਏ, ਵੈਦ ਨ ਬੋਲੇ ਦਾਰੂ ਲਾਏ। ਚੰਦਨ ਕਾ ਫਲ ਚੰਦਨ ਵਾਸ, ਮਾਨਸ ਕਾ ਫਲ ਘਟ ਮੈਂ ਸਾਸ। ਸਾਸ ਗਈਏ ਕਾਇਆ ਠਲ ਪਾਏ, ਤਾਂ ਕੇ ਪਾਛੇ ਕੋਈ ਨ ਖਾਏ। ਕੰਚਨ ਕਾਇਆ ਨਿਰਮਲ ਹੰਸ, ਜਿਸ ਮੈਂ ਨਾਮ ਨਿਰੰਜਨ ਅੰਸ਼। ਦੁੱਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੇ ਨਾਏ। ਇਹ ਸ਼ਬਦ ਸੁਣ ਕੇ ਵੈਦ ਹਰੀਦਾਸ ਨੂੰ ਗਿਆਨ ਹੋ ਗਿਆ। ਉਹ ਸਮਝ ਗਿਆ ਕਿ ਨਾਨਕ ਜੀ ਨੂੰ ਕੋਈ ਸਰੀਰ ਦਾ ਕਸ਼ਟ ਨਹੀਂ ਹੈ, ਉਹ ਤਾਂ ਪਰਮਾਤਮਾ ਦੇ ਚਿੰਤਨ ਵਿੱਚ ਗੁਆਚੇ ਰਹਿੰਦੇ ਹਨ। ਵੈਦ ਨੇ ਮਹਿਤਾ ਕਾਲੂ ਜੀ ਨੂੰ ਦੱਸਿਆ, ਚਿੰਤਾ ਵਾਲੀ ਕੋਈ ਗੱਲ ਨਹੀਂ ਹੈ, ਨਾਨਕ ਨੂੰ ਕੋਈ ਰੋਗ ਨਹੀਂ, ਇਸ ਲਈ ਉਹਨਾਂ ਨੂੰ ਕਿਸੇ ਦਵਾਈ ਦੀ ਲੋੜ ਨਹੀਂ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।